ਭਾਜੀ, ਕੁਛ ਨਹੀਂ ਪਤਾ ਚੱਲਿਆ। ਜੀਰਾ ਰੋਡ, ਕੱਚਾ ਰੋਡ ਤੇ ਖੜੇ ਸੀ ਅਸੀਂ। ਉਧਰੋਂ ਤਰੀਕ ਤੇ ਆਏ ਸੀਗੇ ਅਸੀਂ।
ਤਰੀਕ ਤੇ ਸੀ।
ਹਾਂਜੀ, ਤੇ ਅੱਗੇ ਜਾ ਕੇ ਜੀ ਗੱਡੀ ਕੱਚੇ ਰੋਕੀ, ਪਿਸ਼ਾਬ ਕਰਨ ਤੇ ਮਗਰੋਂ ਸਪਲੈਂਡਰ ਮੋਟਰਸਾਈਕਲ ਦੇ ਦੋ ਮੁੰਡੇ ਆਏ। ਉਹਨਾਂ ਨੇ ਹੌਲੀ ਕੀਤਾ ਤੇ ਮੈਂ ਤਾਂ ਪਿਸ਼ਾਬ ਕਰਨ ਲੱਗ ਗਿਆ ਉਹਨਾਂ ਟਾਈਮ, ਉਹਨਾਂ ਨੇ ਪੈਰਾਂ 'ਚ ਗੋਲੀ ਮਾਰ।
ਭਾਜੀ, ਤੁਸੀਂ ਕਿੰਨੇ ਜਣੇ ਸੀ?
ਅਸੀਂ ਤਾਂ ਚਾਰ ਜਣੇ ਸੀ, ਮੁੰਡੇ ਗੱਡੀ 'ਚ ਹੀ ਬੈਠੇ ਸੀ, ਮੈਂ ਹੀ ਉਤਰਿਆ ਜੀ।
ਇਕੱਲੇ ਤੁਸੀਂ ਉਤਰੇ?
ਹਾਂ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਂ ਕੁਲਵੀਰ ਹੈ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਮੈਂ ਤਲਵੰਡੀ ਭਾਈ ਦਾ ਜੀ।
ਤੇ ਭਾਜੀ, ਤੁਸੀਂ ਆਏ ਕੀ ਸੀ, ਕੋਰਟ ਕੇਸ ਸੀ ਕੋਈ?
ਨਹੀਂ, ਮੇਰੇ ਨਾਲ ਦੇ ਮੁੰਡੇ ਨਾ ਐਸਡੀਐਮ ਦੀ ਤਰੀਕ ਤੇ ਆਏ ਸੀ।
ਅੱਛਾ, ਐਸਡੀਐਮ ਤੇ।
ਹਾਂਜੀ।
ਤੇ ਭਾਜੀ, ਹੁਣ ਪੈਰ ਤੇ ਗੋਲੀ ਲੱਗੀ?
ਪੈਰ ਤੇ ਲੱਗੀ।
ਕਿੰਨੇ ਫਾਇਰ ਕੀਤੇ?
ਇਹ ਮੇਰੇ ਤੇ ਇੱਕ ਹੀ ਲੱਗਾ ਜੀ, ਬਾਕੀ ਸਾਨੂੰ ਪਤਾ ਨਹੀਂ ਲੱਗਾ, ਮੈਂ ਉੱਥੇ ਡਿੱਗ ਪਿਆ।
ਉਹ ਕਿੰਨੇ ਜਣੇ ਮੋਟਰਸਾਈਕਲ ਤੇ?
ਦੋ ਜਣੇ ਸੀ।
ਤੇ ਇਕੱਲੇ ਇੱਕ ਬੰਦੇ ਨੇ ਫਾਇਰ ਕੀਤਾ?
ਹਾਂਜੀ, ਇੱਕ ਚਲਾ ਰਿਹਾ ਸੀ।
ਭੱਜ ਗਏ ਫਿਰ?
ਭੱਜ ਗਏ।
ਕਿਹੜੀ ਜਗ੍ਹਾ ਇਨਸੀਡੈਂਟ ਹੋਇਆ?
ਇਹ ਜੀ ਇੱਧਰੋਂ ਜੀਰਾ ਰੋਡ ਤੇ ਹੋਇਆ ਜੀ।
ਜੀਰਾ
ਕੱਚਾ ਰਸਤਾ ਹੈ ਨਾ ਕਿਹੜਾ, ਮਿੱਟੀ ਮੁੱਟੀ ਵਾਹ ਹੁੰਦੀ ਜਾਂਦੀ ਸੀ ਉੱਥੇ। ਸਾਨੂੰ ਪਤਾ ਨਹੀਂ ਲੱਗਿਆ, ਮੈਨੂੰ ਚੱਕਣ ਲੱਗ ਗਏ, ਉਹਨਾਂ ਚ ਨਿਕਲ
ਚੱਲੀਏ, ਕੀ ਮੈਟਰ ਕੀ ਆ?
ਅਸੀਂ ਨਾ ਕਚਹਿਰੀਆਂ ਤੋਂ ਆਏ ਸੀਗੇ ਤੇ ਅੱਜ ਸੀਗੀ ਸਾਡੀ ਤਰੀਕ ਸੀਗੀ। ਅਸੀਂ ਇੱਧਰੋਂ ਆਰਟੀਓ ਦਫ਼ਤਰ ਤੋਂ ਹੁੰਦੇ ਜੀਰਾ ਜਿਹੜਾ ਕੱਚਾ ਰੋਡ ਜਾਂਦਾ, ਉਧਰ ਨੂੰ ਚੱਲੇ ਸੀਗੇ। ਉਧਰ ਜਦੋਂ ਅਸੀਂ ਪਹੁੰਚੇ ਆ, ਇਹ ਬਾਥਰੂਮ ਕਰਨ ਵਾਸਤੇ ਉਤਰਿਆ ਮੁੰਡਾ। ਸਪਲੈਂਡਰ ਵਾਲੇ ਮੋਟਰਸਾਈਕਲ ਵਾਲੇ ਆ ਕੇ ਨਾ ਜਮਾਂ ਕੋਲ ਖੜ ਗਏ ਇਹਦੇ। ਖੜੇ ਤੇ ਜਿੰਨੇ ਟਾਈਮ ਇਹ ਐਂ ਮੁੜਿਆ ਵਾ ਤੇ ਓਨੇ ਟਾਈਮ ਨੂੰ ਇਹਨੇ ਗੋਲੀ ਮਾਰਤੀ।
ਪਤਾ ਲੱਗਾ ਕੌਣ ਸੀ ਉਹ ਸਰ?
ਨਹੀਂ ਜੀ, ਉਹਨਾਂ ਦੇ ਮੂੰਹ ਮਾਂ ਵਲੇਟੇ, ਸਪਲੈਂਡਰ ਮੋਟਰਸਾਈਕਲ ਸੀ, ਦੋ।
ਕਿੰਨੇ ਬੰਦੇ ਸੀ ਭਾਜੀ?
ਦੋ ਜਣੇ ਸੀ।
ਤੁਸੀਂ ਕਿੰਨੇ ਬੰਦੇ ਸੀਗੇ?
ਅਸੀਂ ਸੀਗੇ ਚਾਰ ਜਣੇ।
ਇਹ ਵੱਜੀ ਕਿੱਥੇ ਗੋਲੀ ਸਰ?
ਇਹ ਇੱਥੋਂ ਕੱਚਾ ਵਾਇਆ ਜਾਂਦਾ ਸੀ ਰੋਡ ਨੂੰ।
ਗੋਲੀ ਕਿੱਥੇ ਵੱਜੀ ਭਾਈ? ਕੀ ਨਾਂ ਇਹਨਾਂ ਦਾ, ਨਾਂ ਕੀ?
ਨਾਂ ਕੀ ਇਹਦਾ?
ਕੁਲਵਿੰਦਰ ਸਿੰਘ ਆ।
ਕਿੰਨੀ ਕੁ ਉਮਰ ਹੈ ਜੀ?
35 ਸਾਲ ਉਮਰ ਆ ਵੀਰੇ ਜੀ।
ਕਿਹੜੇ ਕੇਸ ਦੇ ਵਿੱਚ ਤੁਸੀਂ ਅੱਜ ਗਏ ਸੀ ਉਧਰ ਕਚਹਿਰੀ ਦੇ ਵਿੱਚ? ਕਿਸੇ ਕੇਸ ਦੇ ਉਪਲਕਸ਼ ਗਏ ਸੀ?
ਉਹ ਤਾਂ ਜੀ ਸਾਡਾ ਸੀਗਾ ਵੀ ਉੱਥੇ ਢਾਬਾ ਵਾ ਸਾਡਾ ਤਲਵੰਡੀ ਰੋਡ ਤੇ।
ਅੱਛਾ।
ਉਹ ਅਸੀਂ ਲੇਟ ਤੱਕ ਖੋਲ੍ਹਦੇ ਸੀਗੇ। ਹਾਂ। ਤੇ ਉਹ ਐਸਐਚਓ ਸਾਹਿਬ ਨੇ ਸਾਨੂੰ ਕਿਹਾ ਸੀਗਾ ਵੀ ਲੇਟ ਤੱਕ ਨਾ ਖੋਲ੍ਹਿਆ ਕਰੋ, ਖੁੱਲ੍ਹਾ ਰਹਿ ਗਿਆ ਸੀ ਤੇ ਉਹਨਾਂ ਨੇ ਸਾਡੇ ਤੇ ਅਵਾਰਾਗਰਦੀ ਦਾ ਕੇਸ ਜਿਹਾ ਪਾ ਕੇ ਹੀ ਪਰਚਾ ਕਰਾ ਦਿੱਤਾ ਸੀ।
ਤੇ ਹੁਣ ਹਾਲਤ ਕਿਵੇਂ ਆ ਜੀ?
ਹੁਣ ਤਾਂ ਜੀ ਤੁਹਾਡੇ ਸਾਹਮਣੇ ਹੀ ਆ ਬਾਕੀ।
ਗੋਲੀ ਕਿੱਥੇ ਵੱਜੀ ਇਹਨਾਂ ਦੇ?
ਪੈਰ ਤੇ।
ਨਾਂ ਕੀ ਇਹਦਾ ਮੁੰਡੇ ਦਾ?
ਕੁਲਵਿੰਦਰ ਸਿੰਘ।
ਕੀ ਮੰਗ ਕਰਦੇ ਹੋ ਭਾਜੀ, ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਉਹ ਭਰਾਵਾ, ਹਜੇ ਤਾਂ ਕੋਈ ਇਹਦੀ ਪੈਰ ਮੇਰਾ ਯਾਰ ਬੇਲੀ ਹੈ।
ਤੁਹਾਡੇ ਕੀ ਲੱਗਦੇ ਭਾਜੀ, ਤੁਹਾਡੇ ਕੀ ਲੱਗਦੇ? ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਮਨਪ੍ਰੀਤ ਸਿੰਘ ਹੈ।
ਕਿੱਥੋਂ ਦੇ ਰਹਿਣ ਵਾਲੇ ਤੁਸੀਂ?
ਤਲਵੰਡੀ ਭਾਈ, ਇਹ ਵੀ ਤਲਵੰਡੀ ਭਾਈ ਤੋਂ।
ਅੱਜ ਇੱਕ ਗੋਲੀ ਲੱਗੀ ਸ਼ਖਸ ਨੂੰ ਸਰ, ਕੀ ਮਾਮਲਾ ਜੀ?
ਇਹ ਹੁਣੇ ਹੀ ਸਾਡੇ ਧਿਆਨ ਦੇ ਵਿੱਚ ਆਇਆ ਵੀ ਇੱਕ ਕੁਲਵੀਰ ਸਿੰਘ ਨਾਂ ਦਾ ਵਿਅਕਤੀ ਹੈ, ਜਿਹੜਾ ਤਲਵੰਡੀ ਭਾਈ ਦੀ ਦੁਕਾਨ ਹੈ। ਇਹ ਅੱਜ ਇੱਥੇ ਕਿਸੇ ਤਰੀਕ ਤੇ ਆਇਆ ਹੋਇਆ ਸੀ। ਉਸ ਤੋਂ ਬਾਅਦ ਇਹ ਜਾ ਰਿਹਾ ਸੀ, ਇੱਕ ਜਗ੍ਹਾ ਇਹਨਾਂ ਨੇ ਕਾਰ ਰੋਕ ਕੇ ਤੇ ਇਹ ਰੁਕਿਆ ਤੇ ਜਦੋਂ ਕਾਰ ਚੋਂ ਉਤਰਿਆ ਤੇ ਦੋ ਵਿਅਕਤੀ ਇਹਦੇ ਕੋਲ ਆਏ, ਬਟ ਕਹਿੰਦਾ ਜੀ ਮੇਰੇ ਨਾਲ ਮਾੜੀ ਜਿਹੀ ਗੱਲ ਕੀਤੀ ਤੇ ਮੇਰੇ ਪੈਰ ਤੇ ਗੋਲੀ ਲੱਗੀ ਹੈ। ਠੀਕ ਹੈ, ਜਿਹੜਾ ਇਹਨੂੰ ਪੁੱਛਿਆ ਵੀ ਕੀ ਤੇਰੇ ਵੱਲ ਕੋਈ ਤਾਣਿਆ ਉਹਨਾਂ ਨੇ ਜਾਂ ਕੁਛ ਤੈਨੂੰ ਥ੍ਰੈਟ ਜਾਂ ਕੋਈ ਗੱਲ, ਕਹਿੰਦਾ ਕੋਈ ਗੱਲ ਨਹੀਂ ਕੀਤੀ। ਵੀ ਉਹ ਰੁਕੇ ਤੇ ਪੈਰ ਤੇ ਕੋਲੇ ਉਹਨਾਂ ਦੇ ਸੀਗਾ ਤੇ ਪੈਰ ਤੇ ਮੇਰੇ ਗੋਲੀ ਲੱਗੀ। ਉਹ ਦੇਖਦੇ ਆ ਜੀ, ਪਤਾ ਕਰਦੇ ਆ। ਜਿਹੜਾ ਕਿ ਇਹਨੇ ਦੱਸਿਆ ਵੀ ਇਹਦੀ ਕੋਈ ਲਾਗ ਡਾਟ ਤਾਂ ਹੈ ਨਹੀਂ, ਬਟ ਫਿਰ ਵੀ ਇਹਦੀ ਇਨਵੈਸਟੀਗੇਸ਼ਨ ਕਰਦੇ ਆ ਵੀ ਕੀ ਰੀਜ਼ਨ ਹੈ ਵੀ ਜਿਹੜੀ ਇਹਦੇ ਪੈਰ ਤੇ ਵੱਜੀ ਹੈ ਜਾਂ ਕੀ ਕਾਰਨ ਹੈ। ਉਹ ਸਾਰਾ ਇਹਦਾ ਸਟੇਟਮੈਂਟ ਲਿਖ ਕੇ ਕਾਰਵਾਈ ਵੀ ਅਮਲ 'ਚ ਲਿਆਵਾਂਗੇ ਤੇ ਇਹਦੀ ਤਹਿ ਤੱਕ ਜਾਵਾਂਗੇ ਵੀ ਕੀ ਰੀਜ਼ਨ।
ਤਾਂ ਪਤਾ ਲੱਗਿਆ ਜੀ ਕਿਹੜੀ ਤਰੀਕ ਤੇ ਆਏ ਸੀ?
ਉਹ ਜਿਹੜੇ ਜਿਨ੍ਹਾਂ ਨੇ ਚਲਾਈ ਹੈ ਜੀ, ਉਹ ਤਾਂ ਮੋਟਰਸਾਈਕਲ ਤੇ ਸੀਗੇ, ਇਹ ਕਾਰ ਤੇ ਸੀਗੇ।
ਇਹ ਐਸਡੀਐਮ ਕੋਰਟ ਕਹਿੰਦੇ ਐਸੀ ਕਿਹੜੀ ਤਰੀਕ ਤੇ ਆਇਆ ਸੀ?
ਐਸਡੀਐਮ ਕੋਰਟ ਦੇ ਵਿੱਚ ਤਾਂ ਇਹਨਾਂ ਦੀ ਕੋਈ ਸੀਗੀ ਜਨਰਲ ਜਿਹੜੀ ਕੋਈ, ਜਿਵੇਂ ਇਹਦਾ ਦੋਸਤ ਹੈ ਕੋਈ ਢਾਬਾ ਕਰਦਾ, ਉੱਥੇ ਕੋਈ ਗੱਲਬਾਤ ਸੀਗੀ ਤੇ ਪੁਲਿਸ ਨੇ ਇਹਨਾਂ ਦਾ ਕਲੰਦਰਾ ਦਿੱਤਾ ਸੀ। ਉਹ ਕੋਈ ਦੋ ਪਾਰਟੀਆਂ ਦੇ ਵਿੱਚ ਨਹੀਂ ਹੈਗੀ ਉਹ ਜੀ ਗੱਲਬਾਤ।